ਜਦੋਂ ਤਕਲੀਫ ਦੱਸਣ ਵਾਲਾ ਹੀ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ। ਮੈਨੂੰ ਤਾਂ ਇਹ ਲੱਗਦਾ ਵੀ ਹੁਣ ਨਾ ਭਾਵੇਂ ਕੋਈ ਕਿੱਡਾ ਵੀ ਵੱਡਾ ਨੁਕਸਾਨ ਹੋ ਜੇ, ਹੁਣ ਪੁਲਿਸ ਕੋਲੇ ਕੰਪਲੇਂਟ ਨਹੀਂ ਕਰਾਂਗੇ ਕਦੇ ਵੀ, ਕਿਉਂਕਿ ਕਿਹਦੇ ਕੋਲੇ ਜਾਈਏ? ਇਨਸਾਫ ਮੰਗਾ ਕੀ ਤੋਂ ਮੰਗ ਰਹੇ ਹਾਂ ਅਸੀਂ? ਸੈਂਟਰ ਗਵਰਨਮੈਂਟ ਹੈ, Lawrence ਦੇ ਨਾਲ ਮਿਲੀ ਹੋਈ ਹੈ, ਦੋ ਸੌ ਅਠਾਸੀ ਲਾ ਕੇ ਉਹਨੂੰ ਬਿਲਕੁਲ ਸੇਫ ਕੀਤਾ ਹੋਇਆ, ਕਿਸੇ ਕੋਰਟ 'ਚ ਪੇਸ਼ ਨਹੀਂ ਹੋਣਾ। ਜਦੋਂ ਹੋਣਾ ਧਾੜ ਤਿੰਨ ਡੀਐਸਪੀ ਉਹਨੂੰ ਲੈ ਕੇ ਜਾਣਗੇ।
ਪੰਜਾਬੀ ਗਾਇਕ ਸ਼ੁਭਦੀਪ sidhu moosewala ਕਤਲ ਮਾਮਲੇ ਦੇ ਮੁਲਜ਼ਮ Lawrence ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਕਾਫੀ ਜਿਹੜਾ ਵਿਵਾਦ ਖੜਾ ਹੋਇਆ ਸੀ। ਪਰਿਵਾਰ ਲਗਾਤਾਰ ਆਰੋਪ ਲਗਾ ਰਿਹਾ ਸੀ ਕਿ ਇੱਕ ਤਰਫ ਸਾਨੂੰ ਇਨਸਾਫ ਨਹੀਂ ਮਿਲਿਆ, ਦੂਜੀ ਤਰਫ ਜਿਹੜਾ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੀਆਂ ਜਿਹੜੀਆਂ ਇੰਟਰਵਿਊਆਂ ਹੋ ਰਹੀਆਂ ਨੇ। ਤਾਂ ਨਵਾਂ ਮਾਮਲਾ ਜਿਹੜਾ ਸਾਹਮਣੇ ਆਇਆ ਇੰਟਰਵਿਊ ਨੂੰ ਲੈ ਕੇ, ਸਾਡੇ ਨਾਲ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ, ਗੱਲਬਾਤ ਕਰਾਂਗੇ ਪੂਰੇ ਮਾਮਲੇ ਨੂੰ ਲੈ ਕੇ। ਸਵਾਗਤ ਹੈ ਜੀ ਤੁਹਾਡਾ Punjab Tak ਤੇ।
ਸਤਿ ਸ਼੍ਰੀ ਅਕਾਲ।
ਕੀ ਕਹੋਗੇ, ਲਗਾਤਾਰ ਪਰਿਵਾਰ ਇਨਸਾਫ ਨੂੰ ਲੈ ਕੇ ਭਟਕ ਰਿਹਾ ਸੀ ਤੇ ਉੱਥੇ ਇੰਟਰਵਿਊ ਨੂੰ ਲੈ ਕੇ ਵੀ ਜਿਹੜੇ ਇਲਜ਼ਾਮ ਲੱਗੇ ਸੀ ਕਿ ਜੇਲ੍ਹਾਂ ਦੇ ਵਿੱਚ ਸੁਵਿਧਾਵਾਂ ਪ੍ਰਦਾਨ ਹੋ ਰਹੀਆਂ ਨੇ, ਇੰਟਰਵਿਊਆਂ ਹੋ ਰਹੀਆਂ ਨੇ, ਅੱਜ ਖੁਲਾਸਾ ਹੋਇਆਗਾ, ਕੀ ਖੁਲਾਸਾ ਹੋਇਆ ਜੀ?
ਬਿਲਕੁਲ ਉਮੀਦ ਸੀਗੀ ਪਿਛਲੀ ਡੇਟ ਦੇ ਉੱਤੇ ਜਦੋਂ ਇਹ ਸੀਲਬੰਦ ਲਿਫਾਫਾ ਪੇਸ਼ ਕੀਤਾ ਸੀ, ਉਦੋਂ ਵੀ ਲੱਗਦਾ ਸੀ ਵੀ ਕੁਛ ਨਾ ਕੁਛ ਤਾਂ ਹੋਊਗਾ, ਕਿਉਂਕਿ ਬਾਈ ਨੇਮ ਤਾਂ ਨਾਮ ਅੱਗੇ ਆਉਣਗੇ ਆਉਣਗੇ, ਹੈ ਨਾ। ਪਰੰਤੂ ਜਦੋਂ ਅੱਜ ਨਾਮ ਵੀ ਬਾਏ ਪਤਾ ਵੀ ਲੱਗ ਗਿਆ ਵੀ ਖਰੜ ਜੇਲ੍ਹ ਦੇ ਵਿੱਚ ਬਣੀ ਹੈ, ਆਪਣੇ ਸੌਰੀ ਸੀ ਆਈ ਸਟਾਫ ਦੇ ਵਿੱਚੋਂ ਬਣੀ ਹੈ, ਤਾਂ ਹੋਰ ਵੀ ਬੜਾ ਮਤਲਬ ਮਨ ਨੂੰ ਇਹ ਲੱਗਿਆ ਵੀ ਯਾਰ ਕੌਣ ਹੈ ਸਾਡਾ, ਮਤਲਬ ਕਿਹਦੇ ਕੋਲੇ ਕੰਪਲੇਂਟ ਕਰਾਂਗੇ, ਕਿਹਦੇ ਕੋਲੇ ਜਾ ਕੇ ਆਪਣਾ ਤਕਲੀਫ ਦੱਸਾਂਗੇ, ਜਦੋਂ ਤਕਲੀਫ ਦੱਸਣ ਵਾਲਾ ਹੀ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ। ਮੈਨੂੰ ਤਾਂ ਇਹ ਲੱਗਦਾ ਵੀ ਹੁਣ ਨਾ ਭਾਵੇਂ ਕੋਈ ਕਿੱਡਾ ਵੀ ਵੱਡਾ ਨੁਕਸਾਨ ਹੋ ਜੇ, ਹੁਣ ਪੁਲਿਸ ਕੋਲੇ ਕੰਪਲੇਂਟ ਨਹੀਂ ਕਰਾਂਗੇ ਕਦੇ ਵੀ, ਕਿਉਂਕਿ ਕਿਹਦੇ ਕੋਲੇ ਜਾਈਏ? ਇਹ ਤਾਂ ਯਾਰ ਸਾਰਾ ਲਾਣਾ ਹੀ ਰਲਿਆ ਬੈਠਾ ਇਹਨਾਂ ਦੇ ਨਾਲ। ਜਿੱਥੋਂ ਤੱਕ ਮੈਂ ਵਿਅਕਤੀਗਤ ਤੌਰ 'ਤੇ ਸਾਡੇ ਡੀ ਜੀ ਪੀ ਸਾਹਿਬ ਗੌਰਵ ਯਾਦਵ ਜੀ ਨੂੰ ਮੈਂ ਮਿਲਿਆ ਵੀ ਹਾਂ ਇੱਕ ਦੋ ਵਾਰੀ, ਉਹ ਦੇਖਣ ਨੂੰ ਮੈਨੂੰ ਇੰਨੇ ਵਧੀਆ ਇਨਸਾਨ ਲੱਗਦੇ ਆ, ਸਪਸ਼ਟ ਜਿਹੇ ਵਿਅਕਤੀ ਲੱਗਦੇ, ਲੇਕਿਨ ਇਹੋ ਜਿਹੇ ਅਹੁਦੇ 'ਤੇ ਬੈਠੇ ਹੋਏ ਅਫਸਰ ਸਾਹਿਬਾਨ ਦੇ ਉੱਤੇ ਵੀ ਇਹਨਾਂ ਸਰਕਾਰ ਦਾ ਜਾਂ ਗੁੰਡਿਆਂ ਦਾ ਇੰਨਾ ਜ਼ਿਆਦਾ ਦਬਾਅ ਹੈ ਵੀ ਉਹਨਾਂ ਨੂੰ ਮਾਨਯੋਗ ਹਾਈ ਕੋਰਟ ਵਰਗੇ ਅਦਾਰੇ ਅੱਗੇ ਵੀ ਜਾ ਕੇ ਝੂਠਾ ਐਫੀਡੇਵਿਟ ਦੇਣਾ ਪਵੇ ਵੀ ਇਹ ਤਾਂ ਪੰਜਾਬ ਤੋਂ ਬਾਹਰ ਹੋਈ ਹੈ। ਅਤੇ ਜੇਕਰ ਏਡੇ ਵੱਡੇ ਅਹੁਦੇ 'ਤੇ ਬੈਠੇ ਹੋਏ ਵਿਅਕਤੀ ਨੂੰ ਸਹੀ ਗਰਾਊਂਡ ਰਿਐਲਿਟੀ ਦਾ ਨਹੀਂ ਪਤਾ, ਜਦ ਕਿ ਉਹਨਾਂ ਦੇ ਨੱਕ ਦੇ ਥੱਲੇ ਜਿਹੜੀ ਹੈ ਇਹ ਵੀਡੀਓ ਤਿਆਰ ਕੀਤੀ ਗਈ ਹੈ, ਤਾਂ ਇਹ ਕਿਵੇਂ ਹੋ ਸਕਦਾ ਵੀ ਸਿਸਟਮ ਨੂੰ ਉਹ ਇੰਨਾ ਵੱਡਾ ਸੈੱਟ ਐਚ ਡੀ ਉੱਥੇ ਲਾਇਆ ਗਿਆ ਵੀ ਕਿਵੇਂ ਨਾ ਪਤਾ ਹੋਵੇ ਇਸ ਗੱਲ ਦਾ। ਇਹਨਾਂ ਗੱਲਾਂ ਤੋਂ ਬੜੀ ਹੈਰਾਨੀ ਹੁੰਦੀ ਹੈ। ਔਰ ਜਿਹੜੇ ਸਾਡੇ ਵਰਗੇ ਸ਼ਰਾਫਤ ਨਾਲ ਇੱਕ ਦਸਾਂ ਨੌਹਾਂ ਦੀ ਕਮਾਈ ਕਰਕੇ ਬੱਚੇ ਜਿਹੜੇ ਅੱਗੇ ਵਧੇ ਹੈ, ਉਹਨਾਂ ਦਾ ਜਿਹੜਾ ਰਾਹ ਸਰਕਾਰ ਨੇ ਹੋਰ ਔਖਾ ਕਰਤਾ ਗੁੰਡਿਆਂ ਗੁੰਡਿਆਂ ਦੇ ਅੱਗੇ ਜਾ ਕੇ, ਕਿਉਂਕਿ ਲੱਗਦਾ ਹੀ ਇਸ ਤਰ੍ਹਾਂ ਜਿਵੇਂ ਪੰਜਾਬ ਦੀ ਸਰਕਾਰ ਨੂੰ ਗੁੰਡੇ ਚਲਾ ਰਹੇ ਹੈ। ਤੁਸੀਂ ਯਕੀਨ ਕਰਿਓ, ਅਸੀਂ Lawrence ਦੀ ਇਸੇ ਵੀਡੀਓ ਨੂੰ ਅਦਾਲਤ ਦੇ ਰਿਕਾਰਡ ਦੇ ਵਿੱਚ ਲੈ ਕੇ ਰੱਖਣਾ ਚਾਹੁੰਦੇ ਸੀ ਵੀ ਇਹ ਇਹਨੂੰ ਇਹਨੂੰ ਇੱਕ ਐਵੀਡੈਂਸ ਵਜੋਂ ਵੇਖਿਆ ਜਾਵੇ। ਇਹਦੇ ਜੋ ਕੋਈ ਜਿਹੜਾ ਦੋਸ਼ੀ ਹੈ ਉਹ ਆਪਣੇ ਮੂੰਹ ਦੇ ਨਾਲ ਅਨਾਉਂਸ ਕਰ ਰਿਹਾ, ਉਹਦੀ ਆਪਣੀ ਆਵਾਜ਼ ਹੈ, ਉਹ ਇੰਟਰਵਿਊ ਲੈਣ ਵਾਲਾ ਪੱਤਰਕਾਰ ਜਿੰਦਾ ਵਿਅਕਤੀ ਹੈ, ਤਾਂ ਉਹਨੂੰ ਪੁੱਛਿਆ ਜਾ ਸਕਦਾ ਵੀ ਇਹ ਸਵਾਲ ਸਹੀ ਸੀ ਜਾਂ ਗਲਤ ਸੀ, ਹੈ ਨਾ, ਇਹ ਕਿਸੇ ਦਬਾਅ 'ਚ ਅਧੀਨ ਤਾਂ ਨਹੀਂ ਲਏ ਗਏ। ਪਰੰਤੂ ਸਾਨੂੰ ਛੇ ਮਹੀਨੇ ਸਿੱਟ ਦੀਆਂ ਮਿੰਨਤਾਂ ਕਰਦਿਆਂ ਨੂੰ ਲੰਘ ਗਏ ਵੀ ਇਹਨੂੰ ਅਦਾਲਤੀ ਰਿਕਾਰਡ 'ਤੇ ਲੈ ਆਓ, ਪਰੰਤੂ ਉਹਨਾਂ ਨੇ ਹਾਂ ਨਹੀਂ ਭਰੀ। ਅਖੀਰ ਨੂੰ ਮੈਨੂੰ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ। ਮੈਂ ਉੱਥੇ ਪਟੀਸ਼ਨ ਪਾਈ ਤਾਂ ਨਾਲ ਦੀ ਨਾਲ ਚੌਵੀ ਘੰਟਿਆਂ ਦੇ ਅੰਦਰ ਉਹ ਜਿਹੜੀ ਉਹ ਵੀਡੀਓ ਹੈ ਅਦਾਲਤ ਦੇ ਰਿਕਾਰਡ 'ਤੇ ਆ ਗਈ। ਤਾਂ ਤੁਸੀਂ ਇਹ ਦੇਖੋ ਵੀ ਕੋਈ ਨਾ ਕੋਈ ਤਾਂ ਸਿੱਟ ਨੂੰ, ਪੁਲਿਸ ਨੂੰ ਰੋਕ ਹੀ ਰਿਹਾ ਨਾ। ਹੁਣ ਭਾਵੇਂ ਮੈਂ ਤਾਂ ਇਹ ਗੱਲ ਅਫਸਰ ਸਾਹਿਬਾਨ ਨੂੰ ਕਈ ਵਾਰੀ ਪੁੱਛ ਵੀ ਲੈਂਦਾ ਉਹਨਾਂ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਕੋਈ ਰੋਕਦਾ ਤਾਂ ਸਾਨੂੰ ਜਵਾਬ ਦੇ ਦਿਓ ਸਰ, ਅਸੀਂ ਚੁੱਪ ਕਰਕੇ ਘਰ ਤਾਂ ਬੈਠ ਜਾਈਏ, ਹੈ ਨਾ, ਅਸੀਂ ਤੁਹਾਡੇ ਚੱਕਰ ਨਾ ਦਫ਼ਤਰਾਂ ਦੇ ਨਾਲ ਆਈਏ, ਕਿਉਂਕਿ ਸਾਨੂੰ ਪਤਾ ਲੱਗ ਜੇ ਵੀ ਕੁਛ ਨਹੀਂ ਹੋਣਾ ਇੱਥੇ। ਇਨਸਾਫ ਮੰਗਾ ਕੀ ਤੋਂ ਮੰਗ ਰਹੇ ਹਾਂ ਅਸੀਂ? ਸੈਂਟਰ ਗੌਰਮੈਂਟ ਹੈ, Lawrence ਦੇ ਨਾਲ ਮਿਲੀ ਹੋਈ ਹੈ, ਦੋ ਸੌ ਅੜਸਠ ਲਾ ਕੇ ਉਹਨੂੰ ਬਿਲਕੁਲ ਸੇਫ ਕੀਤਾ ਹੋਇਆ, ਕਿਸੇ ਕੋਰਟ 'ਚ ਪੇਸ਼ ਨਹੀਂ ਹੋਣਾ। ਜਦੋਂ ਹੋਣਾ ਧਾੜ ਤਿੰਨ ਡੀਐਸਪੀ ਉਹਨੂੰ ਲੈ ਕੇ ਜਾਣਗੇ। ਜੇ ਖਤਰਾ ਹੈ ਤਾਂ ਮੇਰੇ ਵਰਗੇ ਵਿਅਕਤੀ ਨੂੰ ਖਤਰਾ ਹੈ, ਮੇਰੇ ਪੁੱਤ ਵਰਗੇ ਬੱਚਿਆਂ ਨੂੰ ਖਤਰਾ ਹੈ, ਜਿਹੜੇ ਕਮਾਈ ਕਰਕੇ ਸਰਕਾਰ ਦੇ ਬੋਬੇ ਦੇ ਵਿੱਚ ਕਰੋੜਾਂ ਰੁਪਏ ਦਾ ਟੈਕਸ ਪਾਉਂਦੇ ਆ। ਖਤਰਾ ਤਾਂ ਉਹਨਾਂ ਲੋਕਾਂ ਨੂੰ ਖਤਰਾ। ਬਦਮਾਸ਼ਾਂ ਨੂੰ ਪੰਜਾਬ ਵਰਗੀਆਂ ਜੇਲ੍ਹਾਂ, ਪੰਜਾਬ ਵਰਗਾ ਸਿਸਟਮ ਇੰਨਾ ਰਾਸ ਆਇਆ ਹੋਇਆ ਵੀ ਬਸ ਇਹ ਤੇ ਗੱਲ ਹੀ ਨਾ ਕਰੋ, ਐਂ ਜੀ ਕਰਦਾ ਵੀ ਚੁੱਪ ਕਰ ਦਈਏ, ਜੋ ਹੋ ਗਿਆ ਸਹੀ ਹੈ, ਠੀਕ ਹੈ।
ਪੰਜਾਬ ਦੇ ਉੱਚ ਅਧਿਕਾਰੀਆਂ ਨੇ ਵੀ ਜਿਹੜਾ ਕਿਹਾ ਸੀ ਕਿ ਜਿਹੜੀ ਇੰਟਰਵਿਊ ਹੈਗੀ ਹੈਗੀ ਬਾਹਰ ਹੋਈ ਹੋਈ ਆ, ਹਾਲਾਂਕਿ ਲਿਖਤੀ ਤੌਰ ਤੇ ਵੀ ਜਿਹੜਾ ਉਹਨਾਂ ਨੇ ਕਿਹਾ ਸੀਗਾ, ਤਾਂ ਕਿਵੇਂ ਦੇਖਦੇ ਹੋ ਹੁਣ ਸਾਹਮਣੇ ਆਇਆ ਹੈਗਾ ਕਿ ਖਰੜ ਦੇ ਵਿੱਚ ਜਿਹੜੀ ਮੰਨੀ ਜਾਂਦੀ ਹੈ ਕਿ ਤੁਸੀਂ ਕਿਹਾ?
ਮੈਂ ਮਾਨਯੋਗ ਹਾਈ ਕੋਰਟ ਦੇ ਅੱਗੇ ਵੀ ਦਰਖਾਸਤ ਕਰਾਂਗੇ ਵੀ ਜਿਹੜੇ ਲੋਕ ਇੰਨੀਆਂ ਵੱਡੀਆਂ ਅਦਾਲਤਾਂ ਨੂੰ ਵੀ ਮਿਸਗਾਈਡ ਕਰਦੇ ਨੇ, ਹਨਾ, ਉਹਨਾਂ ਕੋਲੇ ਕਿੰਨਾ ਸਮੇਂ ਦੀ ਥੋੜ ਹੁੰਦੀ ਹੈ। ਤੇ ਦੇਖੋ ਸਵਾ ਸਾਲ ਇੱਕ ਮੁੱਦਾ ਸਾਰਾ ਪਤਾ ਖੁਦ ਕਰਵਾਇਆ, ਐਵੇਂ ਘੁਮਾਈ ਗਏ, ਤਿੰਨ ਮਹੀਨਿਆਂ ਦਾ ਹੋਰ ਟਾਈਮ ਆ, ਇੱਕ ਸਿੱਟ ਹੋਰ ਗਠਿਤ ਕਰਤੀ। ਜਿਹੜਾ ਸਮਾਂ ਸਾਡੇ ਸਮਾਜ ਦੇ, ਸਾਡੇ ਰਾਸ਼ਟਰ ਦੇ ਲੇਖੇ ਲੱਗਣਾ ਚਾਹੀਦਾ, ਉਹਨੂੰ ਬੇਮਤਲਬ ਹੀ ਜਿਹੜੇ ਸਾਡੇ ਅਫਸਰ ਸਾਹਿਬਾਨ ਨੂੰ ਵੇਸਟ ਕਰੀ ਜਾਂਦੇ ਨੇ। ਗੱਲ ਕੁਛ ਵੀ ਨਹੀਂ, ਐਵੇਂ ਕਿੱਡਾ ਵੱਡਾ ਬਣਾਤਾ। ਮੈਂ ਸਮਝਦਾ ਵੀ ਜੇ ਗੈਂਗਸਟਰਾਂ ਕੋਲ ਇੰਨੀ ਪਾਵਰ ਆ ਗਈ ਵੀ ਉਹ ਸਾਡੇ ਸਾਰੇ ਸਿਸਟਮ ਨੂੰ ਖਰੀਦਣ ਦੀ ਸਮਰੱਥਾ ਰੱਖਣ ਲੱਗ ਗਏ ਨੇ, ਤਾਂ ਮੇਰਾ ਖਿਆਲ ਹੈ ਇਹਨਾਂ ਨੂੰ ਗੌਰਮੈਂਟ ਤੋਂ ਗੌਰਮੈਂਟ ਕਹਾਉਣ ਦਾ ਕੋਈ ਹੱਕ ਨਹੀਂ ਹੈ। ਮੈਨੂੰ ਲੱਗਦਾ ਜਿਸ ਤਰ੍ਹਾਂ ਅਫਸਰ ਬਦਮਾਸ਼ਾਂ ਦੀ ਗੱਲਬਾਤ ਨੂੰ ਮੰਨ ਰਹੇ ਆ, ਤਾਂ ਉਹ ਸਰਕਾਰ ਨਾਲੋਂ ਕਿਤੇ ਜ਼ਿਆਦਾ ਸਹੂਲਤਾਂ, ਪੈਸਾ ਉਹ ਅਫਸਰਾਂ ਤੱਕ ਦੇ ਰਹੇ ਨੇ। ਨਹੀਂ ਤਾਂ ਕਦੇ ਵੀ ਕੋਈ ਆਪਣੀ ਇੰਨੇ ਵੱਡੇ ਅਹੁਦਿਆਂ 'ਤੇ ਬੈਠਾ ਵਿਅਕਤੀ ਕਦੇ ਗੈਂਗਸਟਰਾਂ ਦੇ ਨਾਲ ਦੀ ਗੱਲ ਨਹੀਂ ਕਰਦਾ, ਕਦੇ ਵੀ ਨਹੀਂ ਹੋ ਸਕਦਾ ਇਹ ਗੱਲ ਹੈ, ਕਿਉਂਕਿ ਉਹਨਾਂ ਨੇ ਵਰਦੀ ਦੀ, ਸੰਵਿਧਾਨ ਦੀ ਸਹੁੰ ਖਾਧੀ ਹੁੰਦੀ ਹੈ। ਤਾਂ ਜੇ ਉਹਨੂੰ ਤੋੜ ਰਹੇ ਨੇ ਜਾਂ ਉਹਨੂੰ ਰੋਲ ਰਹੇ ਨੇ ਤਾਂ ਜ਼ਰੂਰ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ, ਬਹੁਤ ਵੱਡਾ ਨੈਕਸਸ ਹੈ ਤੇ ਇਹਦੇ ਨਾਲ ਸਟੇਟ ਔਰ ਸੈਂਟਰ ਦੋਨੇ ਸਰਕਾਰਾਂ ਰਲੀਆਂ ਹੋਈਆਂ ਨੇ।
ਕੀ ਕਹੋਗੇ, ਇੱਕ ਆਮ ਕਿਸਾਨ ਜਿਹੜਾ ਆਪਣੇ ਪੁੱਤ ਨੂੰ ਪੜ੍ਹਾ ਲਿਖਾ ਕੇ ਵੱਡਾ ਮੁਕਾਮ ਹਾਸਲ ਕਰਵਾਉਂਦਾ, ਪੂਰੀ ਦੁਨੀਆ ਦੇ ਲਈ ਸਿੱਧੂ ਮੂਸੇਵਾਲਾ ਬਣ ਜਾਂਦਾ, ਤੁਹਾਡੇ ਲਈ ਸ਼ੁਭਦੀਪ ਸੀਗਾ, ਤਾਂ ਕਤਲ ਕਰ ਦਿੱਤਾ ਜਾਂਦਾ ਦਿਨ ਦਿਹਾੜੇ। ਉਸ ਤੋਂ ਬਾਅਦ ਨਵੇਂ ਤੋਂ ਨਵਾਂ ਮੋੜ ਜਿਹੜਾ ਸਿੱਧੂ ਦੇ ਕੇਸ ਦੇ ਵਿੱਚ ਆਉਂਦਾ, ਚਾਹੇ ਦੀਪਕ ਟੀਨੂ ਫਰਾਰ ਮਾਮਲਾ ਹੋਵੇ, ਚਾਹੇ ਇੰਟਰਵਿਊ ਹੋਵੇ, ਤਾਂ ਅਫਸਰਾਂ ਦੀ ਵੀ ਮਿਲੀ ਭੁਗਤ ਸਾਹਮਣੇ ਆ ਰਹੀ ਹੈ। ਮਨ ਦੁਖੀ ਹੁੰਦਾ ਗਾ ਵੀ ਇੱਕ ਤਰਫ ਇਨਸਾਫ ਲੈਣਾ, ਦੂਜੀ ਤਰਫ ਇਹ ਕੁਛ ਹੋ ਰਿਹਾ।
ਦੁਖੀ ਤਾਂ ਦੇਖੋ ਤੁਹਾਡੇ ਸਾਹਮਣੇ ਹੀ ਹੈ, ਕੀ ਤੋਂ ਕੀ ਬਣ ਗਿਆ ਹਨਾ। ਦੋ ਸਾਲਾਂ ਦੇ ਵਿੱਚ ਬਹੁਤ ਕੁਝ ਵੇਖ ਲਿਆ। ਅਸੀਂ ਤਾਂ ਇਹੋ ਜਿਹੇ ਫੱਕਰ ਬੰਦੇ ਸੀ, ਸਾਨੂੰ ਤਾਂ ਜਦੋਂ ਕਤਲ ਹੋਇਆ ਇਹ ਵੀ ਨਹੀਂ ਸੀ ਪਤਾ ਵੀ ਕੀ ਹੋ ਗਿਆ, ਕਿਹਨੇ ਮਾਰ, ਕੁਛ ਨਹੀਂ ਸੀ ਪਤਾ ਹਨਾ। ਪੁਲਿਸ ਨੇ ਦੇਖੋ ਕਹਾਣੀਆਂ ਬਣਾਈਆਂ, ਜੋ ਕੀਤਾ ਅਸੀਂ ਮੰਨ ਲਿਆ ਉਸ ਗੱਲ ਨੂੰ, ਚਲੋ ਜੋ ਤੁਸੀਂ ਇਨਵੈਸਟੀਗੇਟ ਕੀਤਾ ਓਕੇ ਹੈ ਹਨਾ, ਤੁਹਾਡੇ ਮੁਤਾਬਕ ਹੀ ਸਹੀ ਜੋ ਕੁਛ ਹੈਗਾ, ਲੇਕਿਨ ਉਹਦੇ ਬਾਵਜੂਦ ਫਿਰ ਫਿਰ ਤੁਸੀਂ ਆਪਣੀਆਂ ਕਈਆਂ ਗੱਲਾਂ ਨੂੰ ਝੁਠਲਾਓ ਤਾਂ ਇਹ ਤਾਂ ਬਹੁਤ ਮਾੜੀ ਗੱਲ ਹੈਗੀ। ਹੁਣ ਤਾਂ ਜੇ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਚੁੱਕਿਆ ਵੀ ਹੁਣ ਤਾਂ ਮੇਰਾ ਮਨ ਇੱਦਾਂ ਦਾ ਹੋਇਆ ਪਿਆ ਵੀ ਜੇ ਚਾਹੇ ਮੇਰੇ ਨਾਲ ਕਿੰਨੀ ਵੀ ਜ਼ਿਆਦਤੀ ਹੋ ਜਾਏ, ਹੁਣ ਮੈਂ ਕੋਈ ਦਰਖਾਸਤ ਪੁਲਿਸ ਅੱਗੇ ਨਹੀਂ ਲੈ ਕੇ ਜਾਊਂਗਾ, ਕਿਉਂਕਿ ਮੇਰਾ ਵਿਸ਼ਵਾਸ ਉੱਠ ਗਿਆ ਨਾ ਲੋਕਾਂ ਤੋਂ। ਉਹ 'ਤੇ ਕੋਈ ਗੌਰ ਹੀ ਨਹੀਂ ਹੁੰਦੀ ਹੈ। ਤੁਸੀਂ ਮੈਂ ਸ਼ੁਭਦੀਪ ਦੇ ਜਾਣ ਤੋਂ ਬਾਅਦ ਕੋਈ ਮੇਰਾ ਖਿਆਲ ਹੈ ਫਿਰ ਮੇਰਾ ਫੋਨ ਗੁੰਮ ਹੋ ਜਾਂਦਾ ਹੈ। ਉਸ ਤੋਂ ਬਾਅਦ ਇੱਕ ਵਾਰ ਮੇਰੇ ਘਰੇ ਗੈਂਗਸਟਰ ਆ ਜਾਂਦੇ ਨੇ ਜਾਂ ਕੋਈ ਹੋਰ, ਮੈਂ ਕਿੰਨੀ ਕੰਪਲੇਂਟਾਂ ਕੀਤੀਆਂ, ਪਰ ਪਰ ਉਹਦਾ ਹੋਇਆ ਕੀ? ਤੁਸੀਂ ਕਿਸੇ 'ਤੇ ਰੇਡ ਕੀਤੀ ਕਿ ਨਹੀਂ ਕੀਤੀ? ਉਸਨੇ ਕਦੇ ਵੀ ਉਸ ਕੰਪਲੇਂਟ ਦੇ ਸੰਬੰਧ 'ਚ ਮੈਨੂੰ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇਹ 'ਤੇ ਇੰਨੀ ਕੁ ਪ੍ਰਗਤੀ ਹੋ ਗਈ ਹੈ, ਇਹ 'ਤੇ ਹੋਈ ਨਹੀਂ, ਜਾਂ ਡਰੋ ਨਾ, ਜਾਂ ਤੁਸੀਂ ਐਂ ਨਾ ਕਰੋ, ਕੱਖ ਨਹੀਂ ਮੈਨੂੰ ਦੱਸਿਆ ਜਾਂਦਾ। ਤਾਂ ਫਿਰ ਕੀ ਲੋੜ ਆ, ਫਿਰ ਆਪਦੀ ਮੁਕੱਦਰ ਦੇ ਸਹਾਰੇ ਚੱਲਾਂਗੇ ਹੁਣ ਇਹ ਤੋਂ ਬਾਅਦ।
ਕੀ ਕਾਰਨ ਹੈ ਇੰਨਾ ਟਾਰਗੇਟ ਕਿਉਂ ਕੀਤਾ ਜਾ ਰਿਹਾ ਤੁਹਾਡੀ ਫੈਮਿਲੀ ਨੂੰ? ਜਿਸ ਤਰ੍ਹਾਂ ਤੁਸੀਂ ਦੱਸਿਆ ਸਿੱਧੂ ਨੂੰ ਦਿਨ ਦਿਹਾੜੇ ਕਤਲ ਕਰਤਾ, ਹੁਣ ਫਿਰ ਤੁਹਾਡੇ ਨੂੰ ਤੁਹਾਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਕਾਰਨ ਕੀ ਮੰਨਦੇ ਹੋ?
ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਬੇਸ਼ੱਕ ਮੈਂ ਜਸਟਿਸ ਲੈਣ ਲਈ ਤੁਰਿਆ ਫਿਰਦਾ, ਕੋਸ਼ਿਸ਼ ਕਰਦਾ, ਪਰ ਮੈਨੂੰ ਐਂ ਲੱਗਦਾ ਇਹਨਾਂ ਨੇ ਮੈਨੂੰ ਜਸਟਿਸ ਨਹੀਂ ਦੇਣਾ। ਜਸਟਿਸ ਤਾਂ ਸਿੱਧੂ ਨੇ ਆਪਣਾ ਆਪ ਲੈ ਲੈਣਾ ਹੈ। ਪਰਮਾਤਮਾ ਨੇ ਉਹਨੂੰ ਇੰਨੀ ਕੁ ਕਾਬਲੀਅਤ ਦਿੱਤੀ ਹੋਈ ਸੀ, ਉਹਨੇ ਇੰਨੀ ਕੁ ਬਿਊਰੋਕਰੇਟਸ ਦੇ, ਜੱਜ ਸਾਹਿਬਾਨ ਦੇ ਇਨਸਾਨੀਅਤ ਦੇ ਵਿੱਚ ਆਪਣੀ ਇੰਨੀ ਕੁ ਜਗ੍ਹਾ ਬਣਾ ਲਈ ਸੀ ਕਿ ਉਹਨੂੰ ਹਰ ਬੰਦਾ ਵੱਡਾ ਛੋਟਾ ਦਿਲੋਂ ਪਿਆਰ ਕਰਦਾ ਹੈ। ਤਾਂ ਕਿਤੇ ਨਾ ਕਿਤੇ ਜਾ ਕੇ ਸਾਰਾ ਫਿਰ ਕਹੇ ਤਾਂ ਸੋਚਦਾ ਹੀ ਹੋਣਾ ਵੀ ਯਾਰ ਇਹ ਗਲਤ ਹੋਇਆ, ਬਹੁਤ ਵੱਡਾ ਧੱਕਾ ਹੋਇਆ। ਇਸ ਵਿਅਕਤੀ ਦਾ ਇਹੀ ਕਸੂਰ ਸੀ ਵੀ ਉਹ ਛੋਟੇ ਘਰ ਤੋਂ ਉੱਠ ਕੇ ਬਹੁਤ ਵੱਡਾ ਇਨਸਾਨ ਬਣਿਆ, ਬਹੁਤ ਦੂਰ ਤੱਕ ਆਪਣੇ ਕਲਚਰ ਨੂੰ, ਪੰਜਾਬੀਅਤ ਨੂੰ ਲੈ ਕੇ ਗਿਆ ਹੈ ਨਾ, ਤੇ ਉਹਨੂੰ ਸਜ਼ਾ ਉਹਦੀ ਬੜੀ ਬੇਦਰਦੀ ਦੇ ਨਾਲ, ਬੜੀ ਇਹ ਇੱਕ ਘਿਰਣਾ ਦੇ ਤਹਿਤ ਉਹਨੂੰ ਮਾਰ ਦਿੱਤਾ ਜਾਂਦਾ। ਤੇ ਸਭ ਤੋਂ ਵੱਡੀ ਦੁੱਖ ਦੀ ਗੱਲ ਕਿ ਸਾਡੀਆਂ ਸਰਕਾਰਾਂ ਉਹਨੂੰ ਮਾਰਨ ਵਾਲੇ ਵਿੱਚ ਵਧੀਆ ਰੋਲ ਨਿਭਾ ਕੇ ਗਈਆਂ। ਕਿਸੇ ਨੇ ਸਿਕਿਉਰਿਟੀ ਲੀਕ ਕੀਤੀ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਸਿਕਿਉਰਿਟੀ ਵਿਡਰਾ ਕੀਤੀ, ਸਭ ਕਾਸੇ ਦਾ ਪਤਾ, ਪਰੰਤੂ ਭਗਵੰਤ ਮਾਨ ਨੇ ਅੱਜ ਤੱਕ ਕਿਸੇ ਦੀ ਜਵਾਬ ਤਲਬੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪਰੰਤੂ ਅੱਜ ਇਸ ਅੱਗ ਦੇ ਨਾਲ ਮੈਂ ਉਜੜਿਆ ਤਾਂ ਮੈਂ ਸੀ ਐਮ ਮਾਨ ਸਾਹਿਬ ਨੂੰ ਇਹ ਗੱਲ ਕਹਿਣਾ ਕਿ ਸਮਾਂ ਬਦਲੂਗਾ, ਕਦੇ ਅੱਗ ਤੁਹਾਡੇ ਦਰਾਂ 'ਤੇ ਵੀ ਆਊਗੀ। ਭੁੱਲ ਜਿਓ ਤੁਸੀਂ ਵੀ ਇਸੇ ਸਮਾਜ ਦੇ ਵਿੱਚ ਰਹੋਗੇ, ਮੁੱਖ ਮੰਤਰੀ ਸਦਾ ਨਹੀਂ ਰਹਿੰਦੇ, ਅੱਧ ਸਮਾਂ ਲੰਘ ਗਿਆ, ਅੱਧ ਰਹਿ ਗਿਆ।
ਇੰਨਾ ਜ਼ਿਆਦਾ ਤੁਸੀਂ ਸਾਡੇ ਨਾਲ ਨਪੀੜੋ ਨਾ ਸਾਨੂੰ, ਕਿਉਂਕਿ ਦੁਖੀ ਬੰਦੇ ਦੀ ਬਦਦੁਆ ਲੈ ਬਹਿੰਦੀ ਹੁੰਦੀ ਹੈ। ਹੋਰ ਕੁਛ ਨਹੀਂ ਕਹਿਣਾ।
ਜਿਸ ਤਰ੍ਹਾਂ ਤੁਸੀਂ ਕਿਹਾ ਗਿਆ ਵੀ ਪੁਲਿਸ ਦੇ ਦਰਬਾਰੇ ਜਾ ਕੇ ਵੀ ਅਸੀਂ ਬਹੁਤ ਗੁਹਾਰ ਲਗਾ ਲਈ, ਸਰਕਾਰਾਂ ਦੇ ਵੀ ਲਗਾ ਲਈ, ਵੀ ਅੱਕ ਚੁੱਕੇ ਹਾਂ, ਫਿਰ ਇਨਸਾਫ ਦੀ ਹੁਣ ਕਿੱਥੋਂ ਰਹੂਗੀ ਉਡੀਕ, ਕਿੱਥੇ ਜਾਓਗੇ ਇਨਸਾਫ ਲਈ?
ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ। ਮੈਂ ਹੁਣ ਸਰਕਾਰ ਨਾਲ ਮੇਰਾ ਗਿਲਾ ਸਭ ਤੋਂ ਵੱਡਾ ਤਾਂ ਇਹੀ ਹੈ ਵੀ ਘੱਟੋ ਘੱਟ ਸਰਕਾਰ ਨੇ ਵੀਡੀਓ ਬਣਾ ਵੀ ਲਈ, ਹੁਣ ਤਾਂ ਸਪਸ਼ਟ ਵੀ ਹੋ ਗਿਆ ਹਨਾ ਵੀ ਸਰਕਾਰ ਨੇ ਬਣਵਾਈ ਜਮਾਈ, ਪਰੰਤੂ ਮੰਤਵ ਦਾ ਦੱਸ ਦੇਣ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹ ਗੈਂਗਸਟਰਵਾਦ ਨੂੰ ਗਲੋਰੀਫਾਈ ਕਰਨਾ ਚਾਹੁੰਦੀ ਹੈ, ਉਹਨਾਂ ਦਾ ਖੌਫ ਹਰ ਨਾਗਰਿਕ ਦੇ ਸੀਨੇ ਤੱਕ ਭੇਜਣਾ ਚਾਹੁੰਦੀ ਹੈ ਵੀ ਜੇ ਤੁਸੀਂ ਸਾਨੂੰ ਜਿਹੜਾ ਗੁੰਡਾ ਟੈਕਸ ਜਾਂ ਤੁਸੀਂ ਆਪਣੀ ਕਮਾਈ ਦਾ ਕੁਛ ਹਿੱਸਾ ਸਾਨੂੰ ਨਾ ਦਿੱਤਾ ਤਾਂ ਤੁਸੀਂ ਸੇਫ ਨਹੀਂ ਹੋ, ਤਾਂ ਸਾਨੂੰ ਗੈਂਗਸਟਰਾਂ ਦੇ ਅਧੀਨਗੀ ਕਬੂਲਣੀ ਪਊਗੀ। ਇਹ ਤਾਂ ਸਰਕਾਰ ਦੇ ਸੰਕੇਤ ਨੇ। ਸਰਕਾਰ ਤਾਂ ਨਜ਼ਰ ਹੀ ਨਹੀਂ ਆ ਰਹੀ, ਖਾਸ ਕਰਕੇ ਜਦੋਂ ਮੁੱਖ ਮੰਤਰੀ ਸਾਹਿਬ ਜੇਲ੍ਹ ਮੰਤਰੀ ਵੀ ਨੇ, ਤੇ ਸਾਡੀਆਂ ਜੇਲ੍ਹਾਂ ਮੇਰਾ ਖਿਆਲ ਆ ਸਾਡੇ ਪੂਰੇ ਮੁਲਕ ਚੋਂ ਬੁਰਾ ਹਾਲ ਆ ਸਾਡੀਆਂ ਜੇਲ੍ਹਾਂ ਦਾ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜੇਲ੍ਹਾਂ ਦੀ ਸੁਵਿਧਾਵਾਂ ਦਿੱਤੀਆਂ ਗਈਆਂ ਨੇ, ਮੋਬਾਈਲ ਤੱਕ ਪ੍ਰੋਵਾਈਡ ਕਰਵਾਏ ਗਏ ਨੇ, ਤਾਂ ਲੱਗਦਾ ਜਿਹੜੀ ਸਿੱਧੂ ਮੂਸੇਵਾਲਾ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਹੋਈ ਆ ਉਹ ਸਹੀ ਢੰਗ ਨਾਲ ਹੋਈ ਆ, ਮੰਨਦੇ ਹੋ ਇਹਨੂੰ ਤੁਸੀਂ?
ਜਿਹੜੀ ਉਹ ਵੀ ਹੁਣ ਤੁਸੀਂ ਦੇਖਿਆ ਹੋਊਗਾ ਸਲਮਾਨ ਖਾਨ ਨੇ ਧਮਕੀ ਦਿੱਤੀ ਹੈ ਨਾ, ਇੰਟਰਵਿਊ ਦੇ ਵਿੱਚ ਵੀ ਉਹਨੇ ਕਿਹਾ ਵੀ ਸਿੱਧੂ ਮੂਸੇਵਾਲੇ ਨੂੰ ਅਸੀਂ ਮਰਵਾਇਆ ਔਰ ਸਲਮਾਨ ਖਾਨ ਨੂੰ ਵੀ ਅਸੀਂ ਮਾਰਾਂਗੇ। ਔਰ ਉਹਨੇ ਇਕੱਲਾ ਕਿਹਾ ਹੀ ਨਹੀਂ, ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਵੀ ਕਰਵਾਤੀ। ਕਿੱਥੇ ਬਹਿ ਕੇ ਕਰਵਾਈ? ਗੁਜਰਾਤ ਦੇ ਵਿੱਚ ਬਹਿ ਕੇ ਕਰਵਾਈ ਹੈ। ਔਰ ਬੰਬੇ ਪੁਲਿਸ ਨੇ ਅਠਾਰਾਂ ਸੌ ਪੰਨਿਆਂ ਦੀ ਚਾਰਜ ਸ਼ੀਟ ਤਿਆਰ ਤਿਆਰ ਕੀਤੀ, ਜੀ ਪੁਖਤਾ ਸਬੂਤ ਨੱਥੀ ਕੀਤੇ ਨੇ ਲਾਰੈਂਸ ਦੇ ਖਿਲਾਫ, ਔਰ ਜੇਲ੍ਹ 'ਚੋਂ ਬੈਠੇ ਨੇ। ਜਦੋਂ ਉਹ ਗੁਜਰਾਤ ਦੀ ਇੰਨੀ ਸਖਤ ਜੇਲ੍ਹ ਦੇ ਵਿੱਚੋਂ ਬਹਿ ਕੇ ਸਲਮਾਨ ਦੇ ਘਰੇ ਫਾਇਰਿੰਗ ਕਰਵਾ ਸਕਦਾ, ਮੂਸੇ ਵਾਲੇ ਨੂੰ ਕਿਉਂ ਨਹੀਂ ਮਰਵਾ ਸਕਦਾ ਉਹ? ਸਾਰਾ ਤਿਹਾੜ ਜੇਲ੍ਹ ਦੇ ਵਿੱਚ ਉਹਨੂੰ ਕਿਹਾ ਹਾਂ ਬਾਈ ਗਿਆਨੀ ਗੱਡੀ ਚਾੜਤਾ, ਮੁਬਾਰਕਾਂ ਉਹਨੂੰ ਦਿੱਤੀਆਂ ਜਾ ਰਹੀਆਂ, ਉਹ ਫੋਨ ਤੇ ਉਹਦੇ ਨਾਲ ਗੱਲ ਕਰਵਾਈ ਜਾ ਰਹੀ ਹੈ। ਤਾਂ ਸਭ ਕੁਝ ਸੰਭਵ ਹੈ ਜੀ, ਸਾਰਾ ਕੁਝ ਹੋਇਆ ਸਭ ਕੁਝ ਇਹ, ਪਰੰਤੂ ਅਸੀਂ ਕਿਵੇਂ ਪ੍ਰੂਵ ਕਰਾਂਗੇ? ਸਾਡੇ ਨਾਲ ਸਟੇਟ ਨੇ ਖੜਨਾ ਸੀ, ਸਟੇਟ ਵੀ ਗੈਂਗਸਟਰਾਂ ਦੇ ਨਾਲ ਖੜੀ ਹੈ।
ਤੁਸੀਂ ਵੀਡੀਓ ਦੀ ਗੱਲ ਕੀਤੀ ਸੀ ਕਿ ਲਾਰੈਂਸ ਬਿਸ਼ਨੋਈ ਵੱਲੋਂ ਜਿਹੜਾ ਇੱਕ ਵੀਡੀਓ ਦੇ ਵਿੱਚ ਮੰਨਿਆ ਗਿਆ ਸੀ, ਦੂਜਾ ਇੱਕ ਆਡੀਓ ਸੀਗੀਆਂ ਕਈ ਗੈਂਗਸਟਰਾਂ ਦੀਆਂ, ਉਹ ਭੇਜੀਆਂ ਗਈਆਂ ਸੀਗੀਆਂ ਫੋਰੈਂਸਿਕ ਲੈਬ ਦੇ ਵਿੱਚ, ਉਹ ਮੰਨੀਆਂ ਗਈਆਂ ਨੇ ਜਾਂ ਕਿੱਥੇ ਖੜਾ ਗਾ ਉਹ ਮਾਮਲਾ?
ਨੇ ਆਡੀਓ ਕਿਹੜੀਆਂ ਸੀ?
ਜਿਸ ਤਰ੍ਹਾਂ ਆਡੀਓ ਸਾਹਮਣੇ ਆਈਆਂ ਸੀਗੀਆਂ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਲਾਰੈਂਸ ਬਿਸ਼ਨੋਈ ਨੇ ਕਿਹਾ ਕਿ ਗਿਆਨੀ ਨੂੰ ਗੱਡੀ ਚਾੜ੍ਹ ਦਿੱਤਾ ਸਿੱਧੂ ਮੂਸੇਵਾਲੇ ਨੂੰ ਲੈ ਕੇ, ਜਾਂ ਹੋਰ ਕਈ, ਉਹਨਾਂ ਦੇ ਕਿੱਥੇ ਖੜੀ ਆ ਸਥਿਤੀ?
ਹਾਂ ਹਾਂ, ਉਹ ਟੀਵੀ ਚੈਨਲਾਂ ਦੇ ਉੱਤੇ ਵੀ ਕਾਫੀ ਗੱਲ ਚੱਲੀ ਸੀਗੀ। ਗੱਲ ਤਾਂ ਇਹ ਹੈ ਨਾ ਜੀ, ਇਹ ਉਸ ਗੱਲ ਤੋਂ ਸਾਫ਼ ਮੁੱਕਰ ਜਾਂਦੇ ਨੇ ਵੀ ਜੇਲ੍ਹ 'ਚ ਤਾਂ ਫੋਨ ਹੀ ਨਹੀਂ ਚੱਲਦਾ। ਮੈਂ ਉਹੀ ਗੱਲ ਦਾ ਜ਼ਿਕਰ ਤੁਹਾਡੇ ਕੋਲ ਤਾਂ ਕੀਤਾ ਵੀ ਤੁਸੀਂ ਦੇਖੋ ਬੰਬੇ ਪੁਲਿਸ ਨੇ ਬਿਲਕੁਲ ਸਬੂਤਾਂ ਦੇ ਨਾਲ ਉਹ ਚਾਰਜ ਸ਼ੀਟ ਪੇਸ਼ ਕੀਤੀ ਹੈ ਇਹਦੇ ਖਿਲਾਫ, ਬਿਸ਼ਨੋਈ ਦੇ, ਤਾਂ ਉਹਨੇ ਜੇਲ੍ਹ 'ਚ ਬਹਿ ਕੇ ਸਲਮਾਨ ਸਲਮਾਨ ਖਾਨ ਦੇ ਘਰੇ ਫਾਇਰਿੰਗ ਕਰਨ ਵਾਲੇ ਬੰਦਿਆਂ ਨਾਲ ਲਗਾਤਾਰ ਗੱਲ ਕਰ ਰਿਹਾ ਸੀ ਉਹ। ਉਹ ਦੱਸ ਬੰਬੇ ਪੁਲਿਸ ਕਹਿ ਰਹੀ ਹੈ, ਤਾਂ ਉਹਨਾਂ 'ਚ ਕੁਛ ਤਾਂ ਸੱਚਾਈ ਹੋਊਗੀ। ਤਾਂ ਜੇ ਉੱਥੇ ਉਹ ਕਰਦਾ ਤਾਂ ਉਹਦਾ ਉਹੀ ਪੁਰਾਣਾ ਸੁਭਾਅ ਹੈ, ਉਹ ਕਰ ਰਿਹਾ ਉਸ ਤਰ੍ਹਾਂ, ਔਰ ਕਰ ਨਹੀਂ ਰਿਹਾ, ਇਹਦੇ ਤੋਂ ਕਰਵਾਇਆ ਜਾ ਰਿਹਾ। ਬਿਲਕੁਲ ਬੀਜੇਪੀ ਨੇ ਉਹਨੂੰ ਬਿਲਕੁਲ ਸਾਂਭ ਕੇ ਰੱਖਿਆ ਹੋਇਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਕੀ ਕਰ ਸਕਦੇ ਹਾਂ?
ਹੁਣ ਵੀ ਸਿੱਧੂ ਪਰਿਵਾਰ ਨੂੰ ਕੋਈ ਥ੍ਰੈਟ ਆ ਰਹੇ ਆ, ਧਮਕੀਆਂ ਆ ਰਹੀਆਂ ਨੇਗੀਆਂ?
ਕਿਹਨੂੰ?
ਤੁਹਾਨੂੰ ਕੋਈ ਹੁਣ ਵੀ ਆ ਰਹੀਆਂ ਨੇ ਧਮਕੀਆਂ ਜਿਸ ਤਰ੍ਹਾਂ ਕਤਲ ਤੋਂ ਬਾਅਦ?
ਨਹੀਂ ਨਹੀਂ ਨਹੀਂ, ਮੈਨੂੰ ਤਾਂ ਹੁਣ ਕੋਈ ਧਮਕੀ ਨਹੀਂ ਆਈ। ਮੈਂ ਤਾਂ ਗੌਰਮੈਂਟ ਨੂੰ ਕਿਹਾ ਯਾਰ ਹੁਣ ਤੁਸੀਂ ਸਾਨੂੰ ਸਾਡੀ ਕਿਸਮਤ ਤੇ ਛੱਡ ਦਿਓ, ਸਿੱਧੀ ਗੱਲ। ਮੈਂ ਤਾਂ ਕੱਲ੍ਹ ਵੀ ਐਸ ਐਸ ਪੀ ਸਾਹਿਬ ਨੂੰ ਮਿਲਿਆ ਸੀਗਾ, ਉਹਨੂੰ ਆਪਦੀ ਸਿਕਿਉਰਿਟੀ ਬਾਰੇ ਕਿਹਾ ਸੀਗਾ, ਜਨਾਬ ਆਪਦੀ ਵਾਪਸ ਲੈ ਸਕਦੇ ਹੋ, ਕਿਉਂਕਿ ਸਾਡਾ ਤਾਂ ਹੁਣ ਜ਼ਿੰਦਗੀ ਨਾਲ ਵੀ ਬਹੁਤਾ ਲਗਾਅ ਜਿਹਾ ਹੈ ਹੀ ਨਹੀਂ, ਹੈ ਨਾ। ਹੁਣ ਤੁਸੀਂ ਸਾਨੂੰ ਅਸੀਂ ਕਮਾਈਆਂ ਕਰੀਆਂ ਸੀ ਵੀ ਸਾਡੀ ਜ਼ਿੰਦਗੀ ਸੌਖੀ ਹੋ ਜੂ, ਪਰੰਤੂ ਅਸੀਂ ਤਾਂ ਇੱਕ ਕੈਦੀ ਬਣ ਕੇ ਰਹਿ ਗਏ ਹਾਂ, ਤਾਂ ਤੁਸੀਂ ਆਪਦੀ ਵਾਪਸ ਲੈ ਸਕਦੇ ਹੋ। ਮੈਂ ਤਾਂ ਕੱਲ੍ਹ ਕਹਿ ਕੇ ਆਇਆ, ਹੁਣ ਵੀ ਜਦੋਂ ਵੀ ਮਿਲਦਾ ਮੈਂ ਐਸ ਐਸ ਪੀ ਕਹਿੰਦਾ ਲੋਕ ਸੁਰੱਖਿਆ ਵਧਾਉਣ ਲਈ ਮਿਲਦੇ, ਮੈਂ ਹਮੇਸ਼ਾ ਘਟਾਉਣ ਲਈ ਮਿਲਦਾ। ਕਦੇ
ਇੰਨੇ ਦੁਖੀ ਕਿਉਂ ਹੋ ਗਏ ਫਿਰ ਸਿਸਟਮ ਤੋਂ?
ਕਦੇ
ਸਿਸਟਮ ਤੋਂ ਇੰਨੇ ਕਿਉਂ ਦੁਖੀ ਹੋਗੇ ਵੀ ਸਿਕਿਉਰਿਟੀ ਵੀ ਵਾਪਸ ਕਰਨ?
ਹੁਣ ਤੁਸੀਂ ਮੈਨੂੰ ਗੱਲ ਦੱਸੋ ਵੀ ਜਦੋਂ ਅੱਜ ਤੱਕ ਮੈਂ ਜਿੰਨੀਆਂ ਵੀ ਕੰਪਲੇਂਟਾਂ ਕੀਤੀਆਂ ਨੇ, ਕਿਸੇ ਇੱਕ ਕੰਪਲੇਂਟ ਦਾ ਵੀ ਮੈਨੂੰ ਉਹਦੀ ਜਿਹੜੀ ਹੈ ਆਊਟਪੁੱਟ ਨਹੀਂ ਦੱਸੀ ਗਈ ਵੀ ਤੁਸੀਂ ਆਹ ਗੱਲ ਕਹੀ ਸੀ, ਇਹ ਆਏ ਨਹੀਂ ਸੀ, ਆਏ ਸੀ, ਤੇ ਦੱਸਿਆ ਨਹੀਂ ਜਾਂਦਾ ਕੁਛ। ਮੈਂ ਮੈਂ ਕਹਿ ਦੇਣਾ ਵੀ ਮੈਨੂੰ ਤਾਂ ਜੀ ਤੁਹਾਡੇ ਤੋਂ ਖਤਰਾ ਹੈ, ਪੁਲਿਸ ਉਹਨੂੰ ਚਾਰਜ ਕਰੂਗੀ, ਬਸ ਜੋ ਸਿਸਟਮ ਚੱਲਦਾ ਹੈ ਕਰਕੇ ਉਹਨੂੰ ਫਾਰਗ ਕਰ ਦੂਗੀ, ਅਗਲਾ ਆਪਦੇ ਕੰਮ ਤੇ ਜਾਊਗਾ। ਸਗੋਂ ਦੀ ਮੈਂ ਆਪਣਾ ਮਜ਼ਾਕ ਉਡਵਾਉਣਾ ਫਿਰ ਉਸ ਕੋਲ ਕੀ ਫਾਇਦਾ ਉਸ ਗੱਲ ਦਾ ਯਾਰ, ਜਿੱਦਾਂ ਜਿਵੇਂ ਪੁੱਤ ਤੁਰ ਗਿਆ ਕਦੇ ਨਾ ਕਦੇ ਜਿੱਦੇ ਆ ਗਈ ਤੇ ਵਗ ਜਾਵਾਂਗੇ, ਖਾਦੇ ਲਈ ਲੈਣੀਆਂ ਕੱਢੀ ਜਾਂਦੀਆਂ ਨੇ, ਆਖਰ ਨੂੰ ਸਦਾ ਤਾਂ ਕੋਈ ਚੀਜ਼ ਤਾਂ ਹੈ ਨਾ।
ਜਿਸ ਤਰ੍ਹਾਂ ਇਹ ਇੰਟਰਵਿਊ ਦੇ ਸਾਹਮਣੇ ਆਇਆ ਤੱਥ ਕਿ ਇੱਕ ਪੰਜਾਬ 'ਚ ਹੋਈ ਹੈ, ਇੱਕ ਬਾਹਰਲੇ ਜਿਹੜੀ ਰਾਜ 'ਚ ਹੋਈ ਆ, ਇਸ ਨੂੰ ਲੈ ਕੇ ਤੁਸੀਂ ਅੱਗੇ ਜਾਓਗੇ ਕੋਰਟ 'ਚ ਕਿਸੇ ਰੁੱਖ ਕਰੋਗੇ, ਜਿਹੜੇ ਹੋਰ ਵੀ ਕੋਈ ਅਫਸਰ ਅਧਿਕਾਰੀ ਜਿਹੜੇ ਇਨਵੋਲਵ ਨੇ?
ਦੇਖੋ ਜੀ, ਜਦ ਤੱਕ ਸਾਹ ਨੇ ਲੜਦੇ ਤਾਂ ਰਹਿਣਾ ਹੀ ਹੈ, ਜਿੱਥੇ ਕਿਤੇ ਹੱਥ ਪਊਗਾ। ਸਾਡੇ ਕੋਲੇ ਕੋਰਟ ਆਈ ਨੇ, ਕੋਰਟਾਂ ਤੋਂ ਸਾਨੂੰ ਉਮੀਦ ਹੈਗੀ ਹੈ। ਔਰ ਜਿੰਨੀ ਕੁ ਗੱਲ ਤੁਹਾਡੇ ਸਾਹਮਣੇ ਚਿਹਰੇ ਨੰਗੇ ਹੋਏ ਨੇ, ਸਾਰੇ ਕੋਰਟ 'ਚ ਹੋਏ ਨੇ ਸਾਰੇ। ਅਦਾਲਤਾਂ ਤੇ ਸਾਡਾ ਰੱਬ ਵਰਗਾ ਭਰੋਸਾ ਹੈ ਔਰ ਅਸੀਂ ਆਪਣੀ ਪੈਰਵਾਈ ਕੇਸਾਂ ਦੀ ਕਰਦੇ ਰਵਾਂਗੇ।
ਬਿਲਕੁਲ, ਇਹ ਸਨ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਜਿਹੜਾ ਲਗਾਤਾਰ ਸਰਕਾਰਾਂ ਤੱਕ ਗੁਹਾਰ ਲਗਾਈ ਗਈ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ। ਦੂਜੀ ਤਰਫ ਉਹਨਾਂ ਦੱਸਿਆ ਕਿ ਗੈਂਗਸਟਰਾਂ ਦੀਆਂ ਜਿਹੜੀਆਂ ਇੰਟਰਵਿਊਆਂ ਜੇਲ੍ਹਾਂ ਦੇ ਵਿੱਚ ਸਰੇਆਮ ਹੋ ਰਹੀਆਂ ਨੇ ਤੇ ਸਰਕਾਰਾਂ ਉਹਨਾਂ ਦਾ ਜਿਹੜਾ ਪੱਖ ਪੂਰ ਰਹੀਆਂ ਨੇ, ਉੱਥੇ ਹੀ ਉਹਨਾਂ ਨੇ ਇਨਸਾਫ ਦੀ ਵੀ ਜਿਹੜੀ ਮੰਗ ਕੀਤੀ ਆ। ਅਮਰਜੀਤ ਸਿੰਘ, Punjab Tak, ਮੂਸਾ, ਮਾਨਸਾ।